ਕੀ ਤੁਸੀਂ ਕਦੇ ਸੋਚਿਆ ਹੈ ਕਿ ਸਿੱਖ ਧਰਮ ਵਿੱਚ ਕੇਸਾਂ ਨੂੰ ਐਡੀ ਵੱਡੀ ਮਹਾਨਤਾ ਕਿਉਂ ਦਿੱਤੀ ਜਾਂਦੀ ਹੈ? ਕੀ ਕੇਸ ਸਿਰਫ ਸੁੰਦਰਤਾ ਦੀ ਨਿਸ਼ਾਨੀ ਹਨ ਜਾਂ ਇਹਨਾਂ ਵਿੱਚ ਕੋਈ ਆਤਮਿਕ ਰਾਜ਼ ਵੀ ਲੁਕਿਆ ਹੈ? ਅਤੇ ਕੀ ਤੁਹਾਨੂੰ ਪਤਾ ਹੈ ਕਿ ਆਧੁਨਿਕ ਵਿਗਿਆਨ ਵੀ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਅਤੇ ਦੁਨੀਆ ਦੇ ਲਗਭਗ ਹਰ ਧਰਮ ਦੇ ਬਾਨੀ ਕੇਸਾਧਾਰੀ ਸਨ? ਆਓ ਅੱਜ ਅਸੀਂ ਕੇਸਾਂ ਦੀ ਇਸ ਮਹਾਨਤਾ ਨੂੰ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਕੇਸ ਸਿੱਖ ਦੀ ਨੂਰੀ ਪਹਿਚਾਣ ਹਨ, ਖਾਲਸੇ ਦੀ ਅਣਖ ਅਤੇ ਮਾਣ ਦਾ ਸਰੂਪ ਹਨ। ਇਹ ਸਿੱਖ ਦੇ ਸੁਹਾਵਣੇ ਸਰੂਪ ਦਾ ਅਨਮੋਲ ਗਹਿਣਾ ਹਨ। ਹਰ ਸਿੱਖ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਹੈ ਅਤੇ ਅਰਦਾਸ ਕਰਦਾ ਹੈ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ, ਮਨੁੱਖ ਦੀ ਸ਼ਕਲ ਉਸੇ ਤਰ੍ਹਾਂ ਰਹਿਣੀ ਚਾਹੀਦੀ ਹੈ ਜਿਵੇਂ ਵਾਹਿਗੁਰੂ ਨੇ ਬਖਸ਼ੀ ਹੈ। ਸਿਰ ਉੱਤੇ ਦਸਤਾਰ ਸਜਾਈ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਬਚਨ ਕਰਦੇ ਹਨ, ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਦਸਤਾਰ ਸਿਰਫ ਕੇਸਾਂ ਦੀ ਰੱਖਿਆ ਨਹੀਂ, ਸਗੋਂ ਇਨਸਾਨ ਦੀ ਇੱਜ਼ਤ, ਸ਼ਾਨ ਅਤੇ ਮਾਣ ਦਾ ਪ੍ਰਤੀਕ ਹੈ। 24 ਮਈ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਾਬਲ ਦੀ ਸੰਗਤ ਲਈ ਹੁਕਮਨਾਮਾ ਜਾਰੀ ਕੀਤਾ, ਜਿਸ ਵਿੱਚ ਕੇਸਾਂ ਨੂੰ ਆਪਣੀ ਮੋਹਰ ਆਖਿਆ। ਇਹ ਸਪਸ਼ਟ ਕੀਤਾ ਕਿ ਹਰ ਸਿੱਖ ਲਈ ਕੇਸ ਰੱਖਣਾ ਲਾਜ਼ਮੀ ਹੈ। ਇਤਿਹਾਸ ਵਿੱਚ ਕੇਸਾਂ ਦੀ ਮਹਾਨਤਾ ਦੇ ਬੇਸ਼ੁਮਾਰ ਉਦਾਹਰਣ ਮਿਲਦੇ ਨੇ। ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰਾਂ ਦੀ ਸ਼ਹੀਦੀ ਦੇ ਬਦਲੇ ਗੁਰੂ ਗੋਬਿੰਦ ਸਿੰਘ ਜੀ ਤੋਂ ਕੋਈ ਧਨ ਦੌਲਤ ਨਹੀਂ ਮੰਗੀ। ਉਹ ਕੇਵਲ ਗੁਰੂ ਸਾਹਿਬ ਜੀ ਦਾ ਕੰਘਾ, ਜਿਸ ਵਿੱਚ ਕੇਸ ਸਨ, ਬਖਸ਼ਿਸ਼ ਵਜੋਂ ਮੰਗਦੇ ਹਨ। ਉਹ ਮੰਨਦੇ ਸਨ ਕਿ ਗੁਰੂ ਦੇ ਇੱਕ ਇੱਕ ਕੇਸ ਦੀ ਕੀਮਤ ਦੋ ਜਹਾਨ ਦੀਆਂ ਬਾਦਸ਼ਾਹੀਆਂ ਦੇ ਬਰਾਬਰ ਹੈ। ਭਾਈ ਤਾਰੂ ਸਿੰਘ ਜੀ ਨੇ ਆਪਣੀ ਖੋਪਰੀ ਉਤਰਵਾ ਦਿੱਤੀ, ਪਰ ਕੇਸ ਨਹੀਂ ਕਟਾਏ। ਉਹਨਾਂ ਦੇ ਅਟੱਲ ਬਚਨ ਅੱਜ ਵੀ ਸਾਨੂੰ ਪ੍ਰੇਰਣਾ ਦਿੰਦੇ ਹਨ, ਮੇਰਾ ਸਿਰ ਲੈ ਸਕਦੇ ਹੋ ਪਰ ਕੇਸ ਨਹੀਂ। ਸੈਨ ਹੋਜ਼ੇ ਯੂਨੀਵਰਸਿਟੀ ਅਮਰੀਕਾ ਵਿੱਚ ਕੀਤੀ ਗਈ ਖੋਜ ਨੇ ਵੀ ਇਹ ਸਾਬਤ ਕੀਤਾ ਹੈ ਕਿ ਸਾਬਤ ਸੂਰਤ ਵਾਲਾ ਮਨੁੱਖ ਯਾਨੀ ਕੇਸਾਧਾਰੀ ਹਮੇਸ਼ਾ ਮਜ਼ਬੂਤ ਇਰਾਦੇ ਵਾਲਾ, ਰਸ ਭਰਿਆ, ਭਰਵਾਂ, ਸੁੰਦਰ, ਦਲੇਰ, ਉਦਾਰਚਿੱਤ ਵਾਲਾ ਅਤੇ ਲੰਮੀ ਦੂਰਦਰਸ਼ੀ ਸੋਚ ਰੱਖਣ ਵਾਲਾ ਹੁੰਦਾ ਹੈ। ਇਹ ਗੱਲ ਸਿਰਫ ਸਿੱਖ ਧਰਮ ਤੱਕ ਸੀਮਤ ਨਹੀਂ ਹੈ, ਹਰ ਵੱਡੇ ਧਰਮ ਵਿੱਚ ਕੇਸਾਂ ਦੀ ਮਹਾਨਤਾ ਦਰਸਾਈ ਗਈ ਹੈ। ਹਿੰਦੂ ਧਰਮ ਵਿੱਚ ਸ਼੍ਰੀ ਰਾਮਚੰਦਰ ਜੀ ਅਤੇ ਸ਼੍ਰੀ ਕ੍ਰਿਸ਼ਨ ਜੀ ਕੇਸਾਧਾਰੀ ਸਨ। ਕ੍ਰਿਸ਼ਨ ਜੀ ਨੂੰ ਤਾਂ ਇਸ ਕਾਰਨ ਕੇਸ਼ਵ ਕਿਹਾ ਗਿਆ ਹੈ। ਈਸਾਈ ਧਰਮ ਵਿੱਚ ਯੀਸ਼ੂ ਮਸੀਹ ਜੀ ਨੂੰ ਹਮੇਸ਼ਾ ਕੇਸਾਧਾਰੀ ਦਰਸਾਇਆ ਗਿਆ ਹੈ। ਯਹੂਦੀ ਮਤ ਵਿੱਚ ਹਜ਼ਰਤ ਮੂਸਾ, ਹਜ਼ਰਤ ਯਾਕੂਬ ਤੇ ਹਜ਼ਰਤ ਨੂਰ ਸਭ ਕੇਸਾਧਾਰੀ ਸਨ। ਇਸਲਾਮ ਵਿੱਚ ਹਜ਼ਰਤ ਮੁਹੰਮਦ ਸਾਹਿਬ ਅਤੇ ਹਜ਼ਰਤ ਇਬਰਾਹਿਮ ਜੀ ਵੀ ਕੇਸ ਰੱਖਦੇ ਸਨ। ਬੁੱਧ ਮਤ ਵਿੱਚ ਟੈਕਸਲਾ ਦੀ ਖੁਦਾਈ ਦੌਰਾਨ ਮਿਲੇ ਬੁੱਤਾਂ ਵਿੱਚ ਗੌਤਮ ਬੁੱਧ ਜੀ ਕੇਸਾਧਾਰੀ ਰੂਪ ਵਿੱਚ ਦਰਸਾਏ ਗਏ ਹਨ। ਸੰਗਤ ਜੀ, ਇਹ ਸਾਫ਼ ਹੈ ਕਿ ਨਾ ਸਿਰਫ ਆਧੁਨਿਕ ਵਿਗਿਆਨ ਬਲਕਿ ਸੰਸਾਰ ਦੇ ਹਰ ਵੱਡੇ ਧਰਮ ਨੇ ਕੇਸਾਂ ਦੀ ਮਹਾਨਤਾ ਨੂੰ ਮੰਨਿਆ ਹੈ। ਕੇਸ ਸਿਰਫ ਰੂਪ ਦੀ ਸ਼ੋਭਾ ਨਹੀਂ, ਸਗੋਂ ਆਤਮਿਕ ਤਾਕਤ, ਅਧਿਆਤਮਕਤਾ ਅਤੇ ਗੁਰੂ ਦੀ ਮੋਹਰ ਹਨ। ਇਸ ਲਈ ਆਓ ਅਸੀਂ ਹਮੇਸ਼ਾ ਗੁਰੂ ਦੀ ਇਸ ਅਨਮੋਲ ਦਾਤ ਦਾ ਸਤਿਕਾਰ ਕਰੀਏ ਅਤੇ ਸਿੱਖੀ ਨੂੰ ਕੇਸਾਂ ਸੁਆਸਾਂ ਨਾਲ ਨਿਭਾਈਏ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਹੋਰਨਾਂ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰਨਾ ਜੀ।